ਇਹਦੀ ਮਾਂ ਲੈਜੈਂਡ ਆਪਣੇ ਕੋਲ ਆ ਤੇ ਉਹਨੇ ਸਾਡੇ ਕੋਲ ਇਹੀ ਸੂਆ ਦਿੱਤਾ ਹੈ।
ਹੂੰ ਹੂੰ।
ਉਹ 20 ਸਾਲਾਂ ਦੀ ਘੋੜੀ ਆ ਤੇ ਜੇ ਕਿਤੇ ਉਹ ਪੰਜਾਬ ਸ਼ਿੰਗਾਰ ਤੋਂ ਸੂ ਪਈ, ਉਹ ਇਤਿਹਾਸ ਬਣਾ ਦੇਗੀ।
ਹਾਂਜੀ।
ਹੁਣ ਆਈ ਆ ਹੀਟ ਤੇ ਉਹ, ਤੇ ਉਹਨੇ ਇੱਕੇ ਬੱਚਾ ਦਿੱਤਾ ਹੈ ਸਾਡੇ ਕੋਲ ਆ ਕੇ।
ਹੂੰ ਹੂੰ।
20 ਸਾਲ ਦੀ ਆ ਉਹ ਘੋੜੀ।
ਅੱਛਾ ਜੀ।
ਹਾਂ, ਜੇ ਕਿਤੇ ਉਹਨੇ ਦੇ ਤੇ ਨਾ ਪੰਜਾਬ ਸ਼ਿੰਗਾਰ ਤੋਂ ਦੋ ਬੱਚੇ, ਬੰਦੇ ਐਂ ਕਹਿੰਦੇ ਨੇ ਵੀ ਇਹਦੇ ਪੇਟ ਤੋਂ ਸਾਨੂੰ ਪੰਜਾਬ ਸ਼ਿੰਗਾਰ ਦਾ ਬੱਚਾ ਕੱਢ ਕੇ ਦੇ ਦਿਓ, ਕਰੋੜ ਰੁਪਈਆ ਇਸ ਤੋਂ ਪਹਿਲਾਂ ਲੈ ਲਓ।
ਹਾਂਜੀ। ਹੂੰ
ਇਹਦੀ ਮਾਂ ਇੰਨੀ ਲੈ ਜਾਂਦਾ, ਨਹੀਂ ਤਾਂ ਉਹ ਦੇ ਲਓ 2 ਸਾਲ ਖਾਲੀ 20 ਸਾਲਾਂ ਦੀ ਘੋੜੀ ਅਸੀਂ ਵੇਚ ਵੀ ਦਿੰਦੇ ਉਹਨੂੰ, ਬਹੁਤ ਮਹਿੰਗੀ ਵਿਕਦੀ ਸੀ, ਪਰ ਅਸੀਂ ਵੇਚੀ ਨਹੀਂ।
ਹੂੰ ਹੂੰ
ਸਾਨੂੰ ਇਹ ਸੀ ਪੰਜਾਬ ਸ਼ਿੰਗਾਰ ਤੋਂ। ਹੁਣ ਜੇ ਦਿਨ ਇਹ ਬੱਚਾ ਪੰਜਾਬ ਸ਼ਿੰਗਾਰ ਤੋਂ ਦਊਗੀ, ਕਿਉਂਕਿ ਇਹ ਵੀ ਮੇਰੇ ਹੱਥਾਂ 'ਚ ਪੈਦਾ ਹੋਈ ਆ, ਇਹਦੀ ਮਾਂ ਮੈਂ ਹੱਥਾਂ 'ਚ ਪੈਦਾ ਕਰੀ ਆ।
ਹੂੰ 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 ਹੂੰ।
ਇਹ ਹੁਣ ਵੱਡੀ ਹੋ ਗਈ, ਹੁਣ ਤਕਰੀਬਨ ਮਿਲਣ ਨੂੰ ਤਿਆਰ ਆ। ਹੁਣ ਪੰਜਾਬ ਸ਼ਿੰਗਾਰ ਜਦੋਂ ਇਹਨੂੰ ਇਹ ਤੇ ਬਰੀਡ ਹੋਊਗਾ, ਜਿਹੜਾ ਇਹਦਾ ਗਾਹਾਂ ਬੱਚਾ ਪੈਦਾ ਹੋਣਾ, ਬਸ ਉਹ ਉਦੋਂ ਗਾਹਾਂ ਕੁਛ ਨਹੀਂ ਪਤਾ।
ਕਿਆ ਬਾਤ। ਹੁਣ ਆਪਣੇ ਜਿਵੇਂ ਊਂ ਓਪਰਾ ਨਹੀਂ ਕੋਈ ਵੀ ਹੈ ਨੀ?
ਹਾਂ, ਉੱਪਰ ਕੋਈ ਨਹੀਂ, ਜਿਵੇਂ ਮਾਰਦੀ ਤੁਸੀਂ ਦੇਖੋ ਝੂਟੇ ਲੈ ਲੈ,
ਹੈ ਉਹ ਨਹੀਂ ਕੋਈ ਚੱਕਰ, ਕਿਉਂਕਿ ਜਾਨਵਰ ਨੂੰ ਆਦਤ ਵੀ ਬਣ ਜਾਂਦੀ ਹੈ ਨਾ।
ਕੋਈ ਚੱਕਰ ਨਹੀਂ। ਤੇ ਆਹ।